ਇਹ ਨਹੀਂ ਸੀ ਗਿਆ ਭਾਈ ਇਹ ਕਹਾਂ ਸੇ ਗੱਡੀ ਆ ਰਹੀ ਸੀ ਹਰੀਦੌਰ ਸੇ ਹਰੀਦੌਰ ਸੇ ਜਾਨਾ ਕਹਾਂ ਦਾ ਇਸਨੇ ਜੰਮੂ ਜੰਮੂ ਇਹ ਹੋਇਆ ਗਿਆ ਤਾਂ ਉਹ ਦੂਸਰੇ ਰਾਸਤੇ 'ਤੇ ਆਂਸਾਲ ਮਾਰਾ ਅਗਲਾ ਢਾਇ ਰੱਖ ਚੋ ਅੱਜ ਟਾਇਰ ਪੰਚਰ ਹੋ ਗਿਆ ਇਹ ਟਾਇਰ ਬਦਲ ਕਾਰਾ ਡਿੱਕੀ 'ਤੇ ਢਾ ਦੇ ਦੂਸਰਾ ਟਾਇਰ ਅੱਛੀ ਜਗ੍ਹਾ ਹੋਇਆ ਕਿ ਇਹ ਕੌਣ ਸੀ ਜਗ੍ਹਾ ਹੋਇਆ ਇਹ ਐਫ ਪੀ ਲੁਧਿਆਣਾ ਬਾਈਪਾਰ ਦਾ ਅਗਾਂਹ ਛੋੜਿਆ ਅੱਛਾ ਇਸ ਵਿੱਚ ਕਿੰਨੇ ਬੰਦੇ ਸੀ ਕਿੰਨੇ ਇੰਜਰਡ ਹੋਏ 47 ਡਰੈਗ ਚਾਦੀ ਹੁੰਦੀਆਂ ਸਾਰੀਆਂ बस में कितने बंदे थे सैतालीस अड़तालीस सैतालीस अड़तालीस बंदे थे बस ये डबल डेकर बस थी हाँ। अच्छा तो फिर टू बाई थ्री है।, है? है? है टू बाई थ्री बस टू बाई थ्री बस था। हाँ। तो ये बस पलट गई हाँ। तो कितने बंदे इंजर्ड हुए तो पता नहीं कितने हम आप खुद इंजर्ड हो गए क्या गिनना गिरना मतलब पता नहीं लगा था आप बस चलाते थे या कंडक्टर थे ना पे अच्छा कंडक्टर थे तो नहीं समझ में लगा लिट्टी में कह रहे थे हम अच्छा आठ सवार आया तो

બસ ਕੌਨਸੀ ਕੰਪਨੀ ਕੀ ਹੈ ਸੰਗਰੂਲ ਰਿਟਲ ਲੈਲੈਂਡ ਕੌਨਸੀ ਲੈਲੈਂਡ ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ ਖੜੀ ਸੀਗੀ ਟਰੇਲਰ ਵਾਲਾ ਜਿਹੜਾ ਨੀਂਦ ਤੋਂ ਨਾਲ ਹੀ ਉਹਨੇ ਸਿੱਧੀ ਆਣ ਕੇ ਸਟੱਕ ਕੀਤਾ ਨਾਲ ਨਹੀਂ ਬੱਸ ਮਤਲਬ ਉਹਨੇ ਆਪਣੇ ਉਹ ਕੋਈ ਉਹਨਾਂ ਦਾ ਕੋ ਟਾਇਰ ਟੂਨ ਪੈਂਚਰ ਹੋ ਗਿਆ ਸੀ ਬੱਸ ਦਾ ਯਾਤਰੀ ਵਾਲੀ ਬੱਸ ਸੀ ਹਰ ਦੋ ਵਾਤੋਂ ਆ ਰਹੇ ਸੀ ਤੇ ਉਹ ਆਪਣਾ ਕੋ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਇੱਕ ਪਿੰਟਰ ਆਇਆ ਜਿਹੜਾ ਉਹ ਮਤਲਬ ਜਾਂ ਨਿੰਦਰਾ ਲਾਲੂ ਜਾਂ ਕੁਝ ਵੀ ਹੋ ਸਕਦਾ ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ ਇੱਕ ਦੀ ਡੈਥ ਹੋਈ ਆ ਤੇ 15 16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਕੋਲ 4350 ਦੇ ਕਰੀਬ ਯਾਤਰੀ ਹੋਣਗੇ ਡਰਾਈਵਰ ਆ ਜਾਂ ਕਨੈਕਟਰ ਆ ਉਹਨਾਂ ਵੀ ਉਹ ਆਪਣਾ ਜਿਹੜਾ ਕੈਂਟਰ ਦਾ ਡਰਾਈਵਰ ਹੈ ਇਹ ਸੀਰੀਅਸ ਹੈ ਸਿਵਲ ਹਸਤਾਲ ਤੇ ਬਾਕੀ ਨਾਰਮਲ ਆ ਇੱਕ ਨਹੀਂ ਡੈਥ ਆ ਇਹ ਕਿੰਨੇ ਵਜੇ ਦਾ ਵਾਪਰ ਇਹ ਰਾਤ 1:3 2 ਵਜੇ ਦਾ ਕੰਮ ਇਹ ਕਿਹੜੀ ਜਗ੍ਹਾ ਤੇ ਹੋਇਆ ਵਾਪਰ ਇਹ ਡੀਕੋ ਕਲੋਨੀ ਆਹ ਨਾਲ ਹੀ ਪੈਦੀ ਤਬਰ ਪਤਾ ਲੱਗਿਆ ਵਿਸ਼ਾਲ ਜੀ ਤੁਹਾਨੂੰ ਕਿਹਨੇ ਸਾਡੀ ਬਣਾਲਾ ਚੈਨ ਤੋਂ